ਪੱਖਾ 1000 ਰੁਪਏ ਦਾ ਪੱਖਾ ਜੀ, 1 ਸਾਲ ਦੀ ਗਾਰੰਟੀ ਹੈ ਜੀ। ਇਹ 6500 ਰੁਪਏ ਦੇ ਜੀ, ਇਹਦੀ 1 ਸਾਲ ਦੀ ਫੁੱਲ ਗਾਰੰਟੀ ਹੈ ਜੀ।
6500 ਰੁਪਏ ਚ।
ਹਾਂ, 1 ਸਾਲ ਦੀ ਫੁੱਲ ਗਾਰੰਟੀ ਦਿੰਦੇ ਜੀ। ਖਾਰੇ ਪਾਣੀ ਤੇ ਵੀ ਯਾਰ ਚੱਲੀ ਤੁਹਾਡਾ ਇਹ 1000 ਰੁਪਏ ਜੀ। ਅਸੀਂ ਆਪ ਤਿਆਰ ਕਰਾਉਣੇ ਵਧੀਆ ਕੰਪਨੀ ਤੁਹਾਨੂੰ। ਬਾਜ਼ਾਰ ਤੇ ਕੋਈ ਕਾਰਡ ਬਲੌਕ ਆ ਜਾਂ ਕਿਵੇਂ ਹੋ ਗਿਆ, ਉਹਨੂੰ ਵੀ ਅਸੀਂ ਆਪਦੇ ਕੋਲੋਂ ਕਿਸ਼ਤਾਂ ਦੇ ਸਕਦੇ ਹਾਂ, ਤੁਸੀਂ ਥੋੜ੍ਹੀ ਬਹੁਤ ਜ਼ਿੰਮੇਵਾਰੀ ਦੇ ਕੇ ਜੀ। ਤੇ ਅਸੀਂ ਛੇ ਛੇ ਅਸੀਂ ਗਾਹਕ ਨੂੰ ਮੋੜਦੇ ਨਹੀਂ ਕਹਿਣ ਤੋਂ ਬਾਅਦ ਸਾਡੇ ਕੋਲ ਗਾਹਕ ਆ ਗਿਆ, ਅਸੀਂ ਮੋੜਦੇ ਨਹੀਂ ਗਾਹਕ।
ਕੱਲ ਜੀ ਮੈਂ ਅਮਿਤ ਚਾਵਲਾ, ਅੱਜ ਅਸੀਂ ਤੁਹਾਨੂੰ ਸਿੱਧੂ ਇਲੈਕਟ੍ਰੋਨਿਕਸ ਦੀ ਸ਼ੋਰੂਮ ਦੇ ਉੱਤੇ ਲੈ ਚੱਲਦੇ ਹਾਂ। ਦੇਖਣ 'ਚ ਭਾਵੇਂ ਛੋਟਾ ਸ਼ੋਰੂਮ ਹੈ, ਲੇਕਿਨ ਇੱਥੇ ਇਲੈਕਟ੍ਰੋਨਿਕ ਦਾ ਸਮਾਨ ਬੜੇ ਸਸਤੇ ਦਾਮਾਂ ਉੱਤੇ ਤੇ ਬੜੇ ਰੀਜ਼ਨੇਬਲ ਰੇਟਾਂ ਉੱਤੇ ਮਿਲ ਰਿਹਾ। ਤੇ ਸਤਿ ਸ਼੍ਰੀ ਅਕਾਲ ਜੀ ਸਿੱਧੂ ਜੀ, ਕੀ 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 ਕੁਛ ਹੈ ਜੀ ਤੁਹਾਡੇ ਕੋਲ, ਅਸੀਂ ਜਾਨਣਾ ਚਾਹਾਂਗੇ
ਸਾਡੇ ਕੋਲ ਜੀ ਜਿਵੇਂ ਪੱਖੇ ਹੈਗੇ ਜੀ, ਤੇ ਫਰਿੱਜ, ਕੂਲਰ, LEDਆਂ ਤੇ ਆਪਣਾ AC ਹੈਗੀ। ਇਲੈਕਟ੍ਰੋਨਿਕ ਦਾ ਗਰਮੀ ਦਾ ਹਰ ਸਮਾਨ ਸਾਡੇ ਕੋਲ ਮਿਲਦਾ ਜੀ।
ਜੀ।
ਹਾਂਜੀ,
ਤਾਂ ਜੇ ਗੱਲ ਕਰੀਏ ਤਾਂ ਕਿਹੜਾ ਸਮਾਨ ਸਭ ਤੋਂ ਸਸਤਾ ਹੈ ਤੇ ਕਸਟਮਰ ਨੂੰ ਅਗਰ ਚਾਹੀਦਾ ਹੋਵੇ ਤਾਂ ਸਭ ਤੋਂ ਘੱਟ ਸਮਾਨ ਤੇ ਵਧੀਆ ਕੁਆਲਿਟੀ ਦਾ ਸਮਾਨ ਤੁਹਾਡੇ ਕੋਲ ਕਿਹੜਾ
ਅਸੀਂ ਘੱਟ ਤੋਂ ਘੱਟ ਸਾਡੇ ਕੋਲ ਪੱਖਾ 1000 ਰੁਪਏ ਦਾ ਪੱਖਾ ਜੀ, 1 ਸਾਲ ਦੀ ਗਾਰੰਟੀ ਹੈ ਜੀ।
ਜੀ?
ਹਾਂ, ਬਾਕੀ ਸਾਡੇ ਕੋਲ ਹੋਰ ਸਾਰੇ ਕੰਪਨੀ ਪੱਖੇ ਨੇ, ਜਿਵੇਂ ਬਜਾਜ ਹੋ ਗਿਆ, ਅਸਕਰ ਹੋ ਗਿਆ, ਹੈਵਲ ਹੋ ਗਿਆ ਤੇ ਓਰੀਐਂਟ ਹੋ ਗਿਆ, ਤੇ ਬਜਾਜ ਦੇ ਸਾਰੇ ਪੱਖੇ ਆਪਣੇ ਕੋਲ ਜੀ।
ਜੀ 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 ਜੀ। ਤਾਂ ਹੋਰ ਜੀ ਅਸੀਂ ਤੁਹਾਨੂੰ ਜੀ
ਤੇ ਬਾਕੀ ਆਪਣਾ LED 32 ਚ ਫਰੇਮਲੈਸ,
ਤਾਂ 32 ਦੇ ਵਿੱਚ ਫਰੇਮਲੈਸ ਜਿਹੜੇ LED ਦੱਸ ਰਹੇ ਨੇ ਜੀ।
ਇਹਦੀ
ਜੀ ਜੀ ਜੀ।
ਇਹ 6500 ਰੁਪਏ ਦੇ ਜੀ, ਇਹਦੀ 1 ਸਾਲ ਦੀ ਫੁੱਲ ਗਾਰੰਟੀ ਹੈ ਜੀ।
6500 ਰੁਪਏ ਚ ਤੇ ਕਮਾਲ ਹੋ ਗਈ ਯਾਰ।
ਹਾਂ, 1 ਸਾਲ ਦੀ ਫੁੱਲ ਗਾਰੰਟੀ ਦਿੰਦੇ ਜੀ,
ਆ ਦੇਖੋ ਬਾਈ ਜੀ ਕੀ ਕਹਿ ਰਹੇ ਨੇ, ਕਹਿੰਦੇ 6500 ਰੁਪਏ ਦੇ ਵਿੱਚ LED ਜਿਹੜੀ ਇਹ ਦੇ ਰਹੇ ਨੇ ਸਿਰਫ 1 ਸਾਲ ਦੀ ਗਰੰਟੀ ਦੇ ਨਾਲ।
1 ਸਾਲ ਦੀ ਫੁੱਲ ਗਾਰੰਟੀ ਦੇਵਾਂਗੇ।
ਬਹੁਤ ਵੱਡੀ ਗੱਲ ਕਹਿ ਰਹੇ ਨੇ ਸਿੱਧੂ ਜੀ। ਤੇ ਹੋਰ ਕੀ ਕੁਝ ਹੈ ਜੀ?
ਤੇ ਬਾਕੀ ਸਾਡੇ ਕੋਲ ਹੋਰ LED ਆਈਆਂ, ਜਿਵੇਂ 2 ਸਾਲ ਦੀ ਗਾਰੰਟੀ, ਥੋੜ੍ਹੀਆਂ ਮਹਿੰਗੀਆਂ ਆਈਆਂ ਜੀ।
ਜੀ ਜੀ
ਬਾਕੀ ਸਾਡੇ ਫੋਨ 'ਤੇ ਕਨੈਕਟ ਕਰ ਸਕਦੇ ਨੇ।
ਜੀ।
ਹਾਂਜੀ, ਤੇ
ਤਾਂ ਜੇ ਕੋਈ ਲੋਨ ਦੀ ਗੱਲ ਕਰੀਏ, ਜੇ ਕਿਸੇ ਨੇ ਕੋਈ EMI ਤੇ ਕਰਾਉਣਾ ਹੋਵੇ ਤਾਂ ਉਹ ਵੀ ਮਿਲ ਜੇਗਾ
ਹਾਂਜੀ, ਅਸੀਂ ਲੋਨ ਵੀ ਕਰ ਦਿੰਦੇ ਹਾਂ ਬਜਾਜ 'ਤੇ, ਬਹੁਤ ਘੱਟ ਖਰਚੇ ਅਸੀਂ ਲੋਨ ਕਰਦੇ। ਕੋਈ ਵੀ ਸਮਾਨ ਲੈਣਾ ਹੋਵੇ, ਅਸੀਂ ਬਹੁਤ ਆਸਾਨ ਕਿਸ਼ਤਾਂ 'ਤੇ ਕਰ ਸਕਦੇ ਹਾਂ।
ਜੀ। ਤਾਂ ਹੋਰ ਆ ਜਿਵੇਂ ਤੁਹਾਡੇ ਕੋਲ RO ਦੇਖਦੇ ਆ ਤਾਂ RO ਵੀ
ਆਰ ਓ ਇਹ ਚਾਹੇ ਖਾਰੇ ਪਾਣੀ ਤੇ ਆਰ ਚਲਾਈ ਹੈ ਜੀ, ਖਾਰੇ ਪਾਣੀ ਤੇ ਵੀ ਆਰ ਚੱਲੀ ਤੁਹਾਡਾ ਇਹ 1000 ਜੀ। ਅਸੀਂ ਆਪ ਤਿਆਰ ਕਰਾਉਣੇ ਵਧੀਆ ਕੰਪਨੀ ਤੁਹਾਨੂੰ ਪਾ ਕੇ ਜੀ।
ਤਾਂ ਵਧੀਆ ਗੱਲ ਦੱਸ ਰਹੇ ਨੇ, ਕਹਿੰਦੇ ਖਾਰੇ ਪਾਣੀ ਜਿਹੜੇ ਅੱਜ ਕੱਲ੍ਹ ਪਾਣੀ ਦੀ ਸਮੱਸਿਆ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਉਹਨਾਂ ਸਮੱਸਿਆ ਨੂੰ ਲੈ ਕੇ ਸਿੱਧੂ ਇਲੈਕਟ੍ਰੋਨਿਕਸ ਵਾਲਿਆਂ ਨੇ ਆਪਣੇ ਇਸ ਸ਼ੋਰੂਮ ਦੇ ਵਿੱਚ RO ਤਿਆਰ ਕਰਾਏ ਨੇ ਤੇ ਬੜੀ ਵਧੀਆ ਕੁਆਲਿਟੀ ਦੇ ਜਿਹੜੇ RO ਨੇ, ਤੇ ਜਿਹੜਾ ਪਾਣੀ ਪੀ ਕੇ ਤੁਸੀਂ ਆਪਦੀ ਜਿਹੜੀ ਉਹ ਕਹਿੰਦੇ ਜਲ ਹੈ ਤੋ ਜੀਵਨ ਹੈ, ਤਾਂ ਉਹ ਆਪਣਾ ਜਿਹੜਾ ਉਹ ਕਰ ਸਕਦੇ ਹੋ। ਤੇ ਹੋਰ ਕੀ ਕਹਿਣਾ
ਤੇ ਬਾਕੀ ਸਾਡੇ ਕੋਲ ਸਟੀਲ ਦੇ ਕੂਲਰ ਨੇ, ਬਹੁਤ ਵਧੀਆ ਕੂਲਰ, ਸਟੀਲ ਦੇ ਕੂਲਰ ਨੇ।
ਜੀ? ਸਟੀਲ ਦੇ ਕੂਲਰ ਨੇ ਤਾਂ ਸਿੱਧੂ ਜੀ ਨੇ ਦੱਸਿਆ ਤੇ ਸਭ ਕੁਝ ਤੁਸੀਂ ਸਿੱਧੂ ਜੀ ਦੀ ਗੱਲਬਾਤ ਸੁਣੀ ਹੈ।
ਹਾਂਜੀ,
ਤਾਂ ਆਪਾਂ ਗੱਲਬਾਤ ਕਰ ਲਿਆ ਕੁੜੀਆਂ ਨਾਲ ਜਿਹੜੇ ਇੱਥੇ ਖੜੇ ਨੇ। ਬੇਟਾ ਕੀ ਕੁਝ ਤੁਸੀਂ ਇੱਥੇ ਸੇਲ ਕਰ ਰਹੇ ਹੋ, ਜ਼ਿਆਦਾਤਰ ਇੱਥੇ ਕੀ ਸੇਲ ਹੋ ਰਿਹਾ?
ਜ਼ਿਆਦਾਤਰ ਤਾਂ AC, Fridge, cooler, AC ਵਗੈਰਾ ਹੀ ਸੇਲ ਹੁੰਦੇ ਆ।
ਤਾਂ AC ਵਗੈਰਾ ਵੀ ਇਹਨਾਂ ਕੋਲ ਨੇ। ਤਾਂ ਗਰਮੀਆਂ ਦਾ, ਜਿਵੇਂ ਗਰਮੀਆਂ ਦੇ ਤੋਹਫੇ ਨੇ, ਤਾਂ ਹੋਰ ਕੀ ਬੇਟਾ ਹੋਵੇਗਾ?
ਵੋਲਟਾਸ ਦੇ ਏਸੀ ਨੇ ਸਰ ਸਾਡੇ ਕੋਲ, ਗੋਦਰੇਜ ਦੇ ਏਸੀ ਨੇ ਜੀ, ਤੇ ਫੁੱਲ ਵਧੀਆ ਕੁਆਲਿਟੀ ਦੇ ਵਿੱਚ, ਕਿਸ਼ਤਾਂ ਤੇ ਵੀ, ਬਜਾਜ ਤੇ ਵੀ ਕਰਦੇ ਹਾਂ ਸਰ।
ਤੇ ਜੇ ਗੱਲ ਕਰੀਏ ਕਸਟਮਰ ਦੀ, ਤਾਂ ਜ਼ਿਆਦਾਤਰ ਕਸਟਮਰ ਤੁਹਾਡੇ ਕੋਲ ਕਿਸ ਚੀਜ਼ ਦੀ ਡਿਮਾਂਡ ਹੈ?
AC, cooler, fridge sir, ਸਾਰਾ ਕੁਝ ਸੀਜ਼ਨ ਦੇ ਅਕੋਰਡਿੰਗ।
ਜੀ, ਤਾਂ ਸੀਜ਼ਨ ਦੇ ਅਕੋਰਡਿੰਗ ਜਿਹੜੀ ਇਹਨਾਂ ਕੋਲ ਡਿਮਾਂਡ ਹੈ, ਹਰ ਇੱਕ ਸਮਾਨ ਤੁਹਾਨੂੰ ਸਸਤੇ ਭਾਅ ਦੇ ਉੱਤੇ ਮਿਲੇਗਾ। ਤੇ ਇੱਕ ਵਾਰ ਮੈਂ ਆਪਣੇ ਕੈਮਰਾਮੈਨ ਨੂੰ ਕਹੂੰ ਇੱਕ ਵਾਰ ਹੌਲੀ ਹੌਲੀ ਸਾਰੀ ਦੁਕਾਨ ਦਿਖਾ ਦਿੱਤੀ ਜਾਵੇ। ਇਹ ਦੇਖਣ 'ਚ ਭਾਵੇਂ ਛੋਟੀ ਹੈ, ਲੇਕਿਨ ਇਹਨਾਂ ਦਾ ਇੱਕ ਗੋਦਾਮ ਬਹੁਤ ਵੱਡਾ ਹੈ, ਜਿੱਥੇ ਮਾਲ ਖਚਾ ਖਚ ਭਰਿਆ ਹੋਇਆ, ਤੇ ਤੁਸੀਂ ਜਦੋਂ ਮਰਜ਼ੀ ਆਓ ਤੇ ਤੁਹਾਨੂੰ ਇੱਥੇ ਸਮਾਨ ਬੜੇ ਸਸਤੇ ਦਾਮਾਂ ਦੇ ਉੱਤੇ ਮਿਲ ਜਾਵੇਗਾ। ਹੋਰ ਕੁਝ ਕਹਿਣਾ ਚਾਹੋਗੇ?
ਇੱਕ ਤੁਹਾਨੂੰ ਐ ਕਹਿੰਦਾ ਜੀ, ਕਈ ਵਾਰੀ ਕਿਸੇ ਨੇ ਵਿਆਹ ਸਮਾਨ ਇਕੱਠਾ ਲੈਣਾ ਹੋਵੇ ਜੀ, ਆਪਣਾ ਸਾਰਾ ਸਮਾਨ ਮਿਲਦਾ ਵਿਆਹ। ਹੋਰ ਵੀ ਆਪਾਂ ਬਹੁਤ ਘੱਟ ਖਰਚੇ ਡਿਸਕਾਊਂਟ, ਆਪਾਂ ਕੀ ਕਹਿਣ ਦਾ ਆਪਾਂ ਵੀ ਫਰਨੀਚਰ ਵੀ ਆਪਣੇ ਕੋਲ ਜੀ ਕਿ ਬਹੁਤ ਘੱਟ ਰੇਟ 'ਤੇ ਆਪਾਂ ਜਿਵੇਂ LCD ਲੈਣੀ ਹੈ, Fridge ਲੈਣਾ ਹੈ, AC ਲੈਣਾ ਹੈ ਜਾਂ ਕੋਈ ਹੋਰ ਚੀਜ਼ ਨੇ ਇਕੱਠਾ ਸਮਾਨ ਵਿਆਹ ਦਾ ਲੈਣਾ ਹੋਵੇ ਕਿਸੇ ਨੇ, ਅਸੀਂ ਹੋਰ ਬਹੁਤ ਘੱਟ ਰੇਟ ਲਾਉਂਦੇ ਅਤੇ ਸਾਡੇ ਕੋਲ ਫਰਨੀਚਰ ਦਾ ਵੀ ਪ੍ਰਬੰਧ, ਅਸੀਂ ਫਰਨੀਚਰ ਵੀ ਦੇ ਸਕਦੇ।
ਜੀ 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 ਜਾ ਬਿਲਕੁਲ, ਬਾਈ ਜੀ ਕਹਿ ਰਹੇ ਨੇ ਕਿ ਅਸੀਂ ਜਿੰਨੇ ਕੋਈ ਵਿਆਹ ਸ਼ਾਦੀਆਂ ਦੇ ਅੱਜ ਕੱਲ੍ਹ ਸੀਜ਼ਨ ਚੱਲਣ ਵਾਲੇ ਨੇ, ਹੁਣ ਸਟਾਰਟਿੰਗ ਹੋਣ ਵਾਲੇ ਨੇ, ਤਾਂ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ, ਤੁਹਾਨੂੰ ਕਿਤੇ ਜਾਣ ਦੀ ਬਾਹਰ ਲੋੜ ਨਹੀਂ। ਤੁਸੀਂ ਸਿੱਧੂ ਇਲੈਕਟ੍ਰੋਨਿਕਸ ਦੇ ਇਸ ਸ਼ੋਰੂਮ ਦੇ ਵਿੱਚ ਆਓ ਤੇ ਤੁਹਾਨੂੰ ਹਰ ਇੱਕ ਜਿਹੜਾ ਘਰ ਦਾ ਸਮਾਨ ਤੁਹਾਨੂੰ ਤੇ ਵਿਆਹ ਦਾ ਸਮਾਨ, ਘਰੇਲੂ ਸਮਾਨ, ਹਰ ਇੱਕ ਸਮਾਨ ਤੁਹਾਨੂੰ ਬੜੇ ਸਸਤੇ ਦਾਮਾਂ ਦੇ ਉੱਤੇ ਸਿੱਧੂ ਜਿਹੜੀ ਇਲੈਕਟ੍ਰੋਨਿਕਸ, ਤੁਹਾਨੂੰ ਐਡਰੈਸ ਦੱਸ ਦਿੰਦੇ ਆ, ਚੁੰਗੀ ਵਾਲੀ ਗਲੀ ਦੇ ਵਿੱਚ ਜਿਹੜੀ ਇਹਨਾਂ ਦੀ ਤਿੰਨ ਦਰਵਾਜ਼ਿਆਂ ਵਾਲੀ ਦੁਕਾਨ ਬੜੀ ਮਸ਼ਹੂਰ ਹੈ। ਪਹਿਲਾਂ ਵੀ ਅਸੀਂ ਇਹਨਾਂ ਦੀ ਵੀਡੀਓ ਲਗਾਤਾਰ ਕਰਦੇ ਆ ਰਹੇ ਹਾਂ, ਤੇ ਤੁਸੀਂ ਇਹਨਾਂ ਦੀ ਦੁਕਾਨ ਦੇ ਨੀਚੇ ਦਿੱਤੇ ਕੰਟੈਕਟ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ, ਤੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਿੱਧੂ ਦੇ ਕੰਟੈਕਟ ਨੰਬਰ ਦੇ ਉੱਤੇ ਆ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹੋਰ ਕੁਝ ਕਹਿਣਾ ਸਿੱਧੂ ਜੀ?
ਬਸ ਜੀ, ਕਈ ਵਾਰੀ ਬਸ ਆਸਾਨ ਕਿਸ਼ਤਾਂ ਸਾਡਾ, ਜਿਵੇਂ ਕਿਸੇ ਦਾ ਬਜਾਜ 'ਤੇ ਕੋਈ ਕਾਰਡ ਬਲੋਕ ਆ ਜਾਂ ਕਿਵੇਂ ਹੋ ਗਿਆ, ਉਹਨੂੰ ਵੀ ਅਸੀਂ ਆਪਦੇ ਕੋਲੋਂ ਕਿਸ਼ਤਾਂ ਦੇ ਸਕਦੇ ਹਾਂ ਕਿਸੇ ਥੋੜ੍ਹੀ ਬਹੁਤ ਜ਼ਿੰਮੇਵਾਰੀ ਦੇ ਕੇ ਜੀ। ਅਤੇ ਅਸੀਂ ਛੇ ਛੇ ਅਸੀਂ ਗਾਹਕ ਨੂੰ ਮੋੜਦੇ ਨਹੀਂ ਕਹਿਣ ਤੋਂ ਬਾਅਦ, ਸਾਡੇ ਕੋਲ ਗਾਹਕ ਆ ਗਿਆ, ਅਸੀਂ ਮੋੜਦੇ ਨਹੀਂ ਗਾਹਕ ਨੂੰ।
ਜੀ, ਤਾਂ ਗਾਹਕ ਰੱਬ ਦਾ ਰੂਪ ਹੁੰਦਾ ਹੈ, ਤਾਂ ਗਾਹਕ ਨੂੰ ਬਾਈ ਜੀ ਕਹਿੰਦੇ ਨੇ ਅਸੀਂ ਮੋੜਦੇ ਨਹੀਂ। ਕੋਈ ਵੀ ਗਾਹਕ, ਕੋਈ ਮਜ਼ਦੂਰ, ਕੋਈ ਕਿਸੇ ਵੀ ਪ੍ਰਕਾਰ ਦਾ ਗਾਹਕ ਇਹਨਾਂ ਕੋਲ ਪਹੁੰਚ ਕਰੇ ਤੇ ਕੋਈ ਸਮਾਨ ਮਰਜ਼ੀ ਜੇ ਕੋ ਕੁਛ ਮਰਜ਼ੀ ਇੱਥੋਂ ਤੁਸੀਂ ਲੈ ਜੇ, ਤੇ ਜੇਕਰ ਕੋਈ ਸਮਾਨ ਲੈ ਕੇ ਜਾਏਗਾ ਤਾਂ ਜੇਕਰ ਉਹਦਾ ਕੋਈ ਬਲੋਕ ਵੀ ਹੈਗਾ ਕਿਸੇ ਪ੍ਰਕਾਰ ਦਾ, ਜਿਵੇਂ ਬਾਈ ਜੀ ਦੱਸ ਰਹੇ ਨੇ, ਤਾਂ ਉਹ ਤੁਸੀਂ ਇੱਥੋਂ ਫੇਰ ਵੀ ਸਹੀ ਕਰਾ ਕੇ ਤੁਸੀਂ ਸਮਾਨ ਨੂੰ ਲੈ ਕੇ ਜਾ ਸਕਦੇ ਹੋ। ਮਿਲਦੇ ਆ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਾਨੂੰ ਇਜਾਜ਼ਤ।